ਉਹ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ ਉਦੋਂ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸਵੇਰ ਪੈਸੇ ਆ ਗਏ ਇਹਨਾਂ ਕੋਲੇ ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ 30 ਲੱਖ ਰੁਪਏ ਮੈਂ ਉਹਦੇ ਭੈਣ ਭਾਈਆਂ ਤੋਂ ਮੰਗਿਆ ਹੋਰ ਕਰਿਆ ਮੇਰੀ ਸਾਣ ਤੇ ਬਣ ਗਈ ਗੱਲ ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਗੱਡੀ ਦੀ ਗੁਟਕਾ ਸਾਹਿਬ ਦੀ ਸੌਂ ਖਾ ਕੇ ਪੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਭਾਈ 2023 ਚ ਲਾਇਆ ਸੀ ਇੱਕ ਮੁੰਡਾ ਬਰਗੜ ਸਿੰਘ ਉਹਦੀ ਪਰਚੀ ਗੱਡੀ ਦੀ ਦੂਸਰੀ ਗੁਰਪ੍ਰੀਤ ਸਿੰਘ ਬੱਗੂ ਵਾਲੇ ਦੀ ਗੱਡੀ ਦੀ ਤੀਸਰੀ ਪਰਚੀ ਤੇ ਉਦੋਂ ਬਾਅਦ 2022 ਚ ਬੀਬਾ ਦੀ ਰਿਪੋਰਟ ਕਰੀ ਆ ਦੇਖੋ ਆ ਬਾਕਾਇਦਾ ਫੋਟੋਆਂ ਨੇ ਬੀਬਾ ਦੀਆਂ ਸਿੱਧੀ ਕਰਦੇ ਜਿਹੜੇ ਸਾਡੀ ਗੱਡੀ ਚ ਬੈਠ ਕੇ ਮੇਰੇ ਨਾਲ ਮੈਂ ਗੱਡੀ ਚਲਾਉਂਦਾ ਸੀ ਇਹ ਸਾਡੇ ਰੋਪਾਂ ਚ ਖੜਕੇ ਜਾਂਦੀ ਸੀ ਇਹ ਕਹਿੰਦੀ ਮੈਂ ਜਾਣਦੀ ਨਹੀਂ ਉਦੋਂ ਬਾਅਦ ਚ ਬੀਬਾ ਕਹਿੰਦੀ ਵੀ ਮੇਰੇ ਮੇਰਾ ਕੋਈ ਰਿਲੇਸ਼ਨ ਨਹੀਂ ਦੇ ਨਾਲ ਆ ਦੇਖੋ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ ਸਾਡੇ ਘਰ ਆਉਂਦੀ ਰਹੀ ਆ ਆ ਸਾਰੇ ਫੋਟੋਆਂ ਨੇ ਤੇ ਉਸ ਤੋਂ ਬਾਅਦ ਮਦਦ ਚਾਹੁੰਦੇ ਆ ਤੋ ਕਿ ਸਾਨੂੰ ਯਕੀਨ ਨਹੀਂ ਹੈ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ ਕਿਉਂ ਇਸ ਮਸਲੇ ਦੇ ਵਿੱਚ ਇੱਕ ਬੰਦਾ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੋਵੇ ਜਿਨੇ ਜਜ਼ਬਾਤਾਂ ਚ ਆ ਕੇ ਬੀਬਾ ਨਰਿੰਦਰ ਕੌਰ ਭਰਾਏ ਦੀ ਪੂਰੀ ਮਦਦ ਕੀਤੀ ਉਹਦੇ ਨਾਲ ਖੜਾ ਤੇ ਉਸ ਤੋਂ ਬਾਅਦ ਉਹਨੂੰ ਧੋਖਾ ਮਿਲਿਆ ਤੇ ਮਨਜੀਤ ਸਿੰਘ ਕਾਕੇ ਨੇ ਉਸੇ ਕਰਕੇ ਜਿਹੜਾ ਇੱਕ ਜ਼ਹਿਰੀਲੀ ਚੀਜ਼ ਪੀਤੀ ਤੇ 15 ਦਿਨ ਹਸਪਤਾਲ ਦੇ ਵਿੱਚ ਰਿਹਾ ਇਹ ਉਸ ਜ਼ਿਲ੍ਹੇ ਨਾਲ ਤੱल्लुक ਰੱਖਦਾ ਹੈ ਜਿੱਥੇ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ ਮਾਨਯੋਗ ਭਗਵੰਤ ਮਾਨ ਜੀ ਉਸ ਜ਼ਿਲ੍ਹਾ ਸੰਗਰੂਰ ਤੋਂ ਫੱਗੂ ਵਾਲਾ ਪਿੰਡ ਤੋਂ ਮਨਜੀਤ ਸਿੰਘ ਕੱਕ ਹੈ ਤੇ ਨਾਲ ਹੀ ਉਸੇ ਜ਼ਿਲ੍ਹੇ ਦੇ ਸੁਨਾਮ ਹਲਕੇ ਤੋਂ ਅਮਨ ਅਰੂੜਾ ਜੀ ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਜਿਹੜੇ ਗੱਲ-ਗੱਲ ਤੇ ਲਾਈਵ ਹੁੰਦੇ ਨੇ ਉਹ ਵੀ ਉਸੇ ਜ਼ਿਲ੍ਹੇ ਦੇ ਨੇ ਸੋਹੇ ਤਿੰਨੇ ਵੱਡੇ ਲੀਡਰ ਜਿਹੜੇ ਪੰਜਾਬ ਦੇ ਦਿਗਜ ਲੀਡਰ ਨੇ ਉਹ ਸੰਗਰੂਰ ਜ਼ਿਲ੍ਹੇ ਦੇ ਹੋਣ ਦੇ ਬਾਵਜੂਦ ਅੱਜ ਜਿਹੜੇ ਵਿਧਾਨ ਸਭਾ ਦੇ ਵਿੱਚ ਖੜਕੇ ਕਹਿੰਦੇ ਨੇ ਕਿ ਅਸੀਂ ਫਲਾਣੇ ਅਫਸਰ ਨੂੰ ਟੰਗਦਾ ਸੀ ਫਲਾਣੇ ਨੂੰ ਟੰਗਦਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਮੈਂ ਫਗਵਾਣੇ ਲੀਡਰ ਨੂੰ ਟੰਗਦਾ ਅੱਜ ਉਹ ਬੰਦਿਆਂ ਨੇ ਉਹਨਾਂ ਦੇ ਜ਼ਿਲ੍ਹੇ 'ਚ ਇਹੋ ਜਿਹੇ ਹਾਲਾਤ ਪੈਦਾ ਮਨਜੀਤ ਸਿੰਘ ਕਾਕੇ ਹੋਰਾਂ ਦੇ ਹੋਏ ਨੇ ਪਰ ਉਹਨਾਂ ਦਾ ਪਿਛਲੇ 15 ਦਿਨਾਂ ਦੇ ਵਿੱਚ ਨਾ ਕੋਈ ਟਵੀਟ ਹੈ ਨਾ ਲਾਈਵ ਹੈ ਨਾ ਪ੍ਰੈਸ ਕਾਨਫਰੰਸ ਹੈ ਨਾ ਹੀ ਕੋਈ ਤੇ ਜਵਾਬ ਹੈ ਸੋ ਅੱਜ ਮਨਜੀਤ ਸਿੰਘ ਕਾਕਾ ਤੁਹਾਡੇ ਵਿੱਚ ਹੈ ਤੇ ਅਸੀਂ ਮੈਂ ਚਾਹੁੰਨਾ ਕਿ ਮਨਜੀਤ ਸਿੰਘ ਕਾਕਾ ਆਪਣੀ ਹੱਡ ਵੀਤੀ ਜਿਹੜੀ ਹੈ ਉਹ ਸੁਣਾਉਣਗੇ ਉਸ ਤੋਂ ਬਾਅਦ ਤੁਹਾਡੇ ਸਵਾਲ ਜਵਾਬ ਹੋਣਗੇ ਮਨਜੀਤ ਸਿੰਘ ਕਾਕਾ ਜੀ ਸਾਰੇ মিডিਆ ਦਾ ਧੰਨਵਾਦ ਜੀ ਬਹੁਤ ਬਹੁਤ ਨੇੜੇ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦ ਜੀ ਕੋਸ਼ਿਸ਼ ਤਾਂ ਚਲੋ ਮੈਂ ਪਹਿਲੀ ਵਾਰੀ ਬੋਲ ਰਿਹਾ ਜੀ ਮੈਂ ਕਿਤੇ ਥੋੜਾ ਜਿਹਾ ਘੱਟ ਬੋਲਣਾ ਆਉਂਦਾ ਉਹਦੇ ਕਰਕੇ ਕੋਈ ਗੱਲ ਨਹੀਂ ਤੇ ਬਾਕੀ ਜਿਹੜੀ ਬਣਦੇ ਹੱਡ ਬੀਤੀ ਆ ਉਸ ਨੂੰ ਲੌਣ ਲੱਗੇ ਜੀ ਸਾਰੇ ਜਿਹੜੀ ਬੀਬਾ ਕਹਿੰਦੀ ਆ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ ਉਹਦੇ ਨਾਲ ਮੈਂ 2014 ਤੋਂ ਕੰਮ ਕਰ ਰਿਆ ਜੀ ਪਹਿਲਾ ਫੋਟੋ ਆ ਦੇਖੋ ਜੀ ਦਿਨੇਸ਼ ਬਾਂਸਲ ਬੇਲੇ ਦੀ ਆ 2017 ਚ ਲਕਣ ਲੜੀ ਜਦੋਂ ਉਦੋਂ ਜੋਰ ਲਾਇਆ ਪੂਰਾ ਤੇ ਬੀਬਾ ਜੀ ਬਾਈ ਦੀ ਸਪੋਰਟ ਵੀ ਕਰੀਦੀ ਦਿਨੇਸ਼ ਬਾਂਸਲ ਜੀ ਦੀ ਤੇ ਉਸ ਤੋਂ ਬਾਅਦ 2022 ਚ ਬੀਬਾ ਦੀ ਰਿਪੋਰਟ ਕਰੀ ਆ ਦੇਖੋ ਆ ਬਕਾਇਦਾ ਫੋਟੋਆਂ ਨੇ ਬੀਬੀਆਂ ਸਿੱਧੀ ਕਰਕੇ ਜਿਹੜੇ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ ਮੈਂ ਗੱਡੀ ਚਲਾਉਂਦਾ ਸੀ ਇਹ ਸਾਡੇ ਰੋਪਾਂ 'ਚ ਖੜਕੇ ਜਾਂਦੀ ਨਹੀਂ ਇਹ ਕਹਿੰਦੀ ਮੈਂ ਜਾਣਦੀ ਨਹੀਂ ਉਸ ਤੋਂ ਬਾਅਦ ਚੋ ਬੀਬਾ ਕਹਿੰਦੀ ਵੀ ਮੇਨੇ ਮੇਰਾ ਕੋਈ ਰਿਲੇਸ਼ਨ ਨਹੀਂ ਦੇ ਇਹਨਾਂ ਨਾਲ ਆ ਦੇਖੋ ਆ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬੀਆਂ ਸਾਡੇ ਘਰ ਆਉਂਦੀ ਰਹੀ ਆ ਆ ਸਾਰੇ ਫੋਟੋਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਮੁੰਡਾ ਗੁਰਪ੍ਰੀਤ ਆ ਇਹ ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ ਆ ਦੇਖੋ ਆ ਗੁਰਪ੍ਰੀਤ ਸਿੰਘਾ ਨੰਦਾਪੁਰ ਦੇ ਉਸ ਤੋਂ ਬਾਅਦ ਜਦੋਂ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ ਮੇ ਤੋਂ ਪੈਸਿਆਂ ਦੀ ਮੰਗ ਕਰੀ ਆ ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਨੇ ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਆ ਬਈ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ ਚੋਂ ਨਾਲ ਦੀ ਨਾਲੇ ਬੈਕਸਾਈਡ ਤੇ ਉਹਦੀ ਨਾਲ ਦੇ ਨਾਲ ਸਾਨੂੰ ਭੇਜਤਾ ਉਥੇ ਢਿੱਲੋਂ ਹਵੇਲੀ ਉਥੇ ਸਾਡੀਆਂ ਲੋਕੇਸ਼ਨਾਂ ਵੀ ਨੇ ਸਾਰਾ ਕੁਝ ਦਾ ਹੋਟਲ ਲੋਹੇਵਲੀ 'ਚ ਬੈਠ ਕੇ ਸਾਡੀ ਗੱਲ ਹੋਈ ਉਹ ਕਹਿੰਦਾ ਜੀ ਐਨੇ ਪੈਸੇ ਨਹੀਂ ਦੇਣੇ। ਫੇਰ ਤੁਸੀਂ ਪ੍ਰਧਾਨ ਲਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ। ਆ ਸਾਰਾ ਕੁਝ ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦਾਂ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ। ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੀ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ 1.5 10 21 21 ਤਰੀਕ ਨੂੰ 21 ਫਰਵਰੀ 2025 ਨੂੰ ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ ਬਕਾਇਦਾ ਇਹਦੀ ਫੋਟੋ ਵੀ ਆ ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ ਉਦੋਂ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸਵੇਰ ਪੈਸੇ ਵਗ ਗਏ ਇਹਨਾਂ ਕੋਲੇ ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ 30 ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ ਹੋਰ ਕਰਿਆ ਮੇਰੀ ਸਾਨ ਤੇ ਬਣ ਗਈ ਗੱਲ ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਗੱਡੀ ਉਹਦੀ ਗੁਟਕਾ ਸਾਹਿਬ ਦੀ ਸੌਂਖ ਆ ਕੇ ਭੈਣ ਨੇ ਬੀ ਤੈਨੂੰ ਪ੍ਰਧਾਨ ਲਾਉਂਗੇ ਬਾਈ 2023 ਚ ਲੈ ਇੱਕ ਮੁੰਡਾ ਬਰਗੜ ਸਿੰਘ ਉਹਦੀ ਵਰਤੀ ਗੱਡੀ ਦੀ ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਗੱਡੀ ਦੀ ਤੀਸਰੀ ਵਰਤੀ ਮੇਰੀ ਗੱਡੀ ਜਿਹੜੀ ਐਗਦੀ ਮੇਰੀ ਵਰਤੀ ਦੀ ਉਹ ਕਹਿੰਦੇ ਜੇ ਤੈ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ 20 ਲੱਖ ਰੁਪਇਆ ਕਹਿੰਦੇ ਪਹਿਲੇ ਪ੍ਰਧਾਨ ਦਾ ਸਿਖਰ ਚਾ ਕਰਾਇਆ ਇਸ ਤੋਂ ਬਾਅਦ ਵੀ ਐਗਦੀ ਤੈਨੂੰ 30 ਲੱਖ ਰੁਪਇਆ ਦੇਣਾ ਪੈਣਾ ਜੇ ਤੈ ਪ੍ਰਧਾਨ ਲੱਗਣਾ ਮੇਰੇ ਕੋਲ ਉਹ ਬਲੌਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜੇ ਇਹਨਾਂ ਨੇ ਨਾ ਦਾਪਰ ਵਾਲਾ ਦੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਏ ਤੇਰੇ ਕੋਲੇ ਕਿੱਥੋਂ ਆਇਆ ਮੇਰੇ ਤਾਂ ਭੈਣ ਭਾਈਆਂ ਨੇ ਕਰਿਆ ਸਾਡਾ ਟਰਾਂਸਪੋਰਟ ਦਾ ਕੰਮ ਆ ਸਾਰਾ ਕੁਝ ਦਾ ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਯੂਨੀਅਨ ਚ ਗੱਡੇ ਪਾਈ ਹੋਈਆਂ ਨੇ 2000 ਤੋਂ ਪਲੱਸ ਮੈਂ ਉਹ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ ਮੈਂ ਮਿਹਨਤ ਕਰੀਆ ਸਾਰਾ ਕੁਝ ਕਰਿਆ ਆਪ ਵੀ ਟਰੱਕ ਚ ਲਾਇਨ ਹੈਡ ਵੀ ਪੀਏ ਮੇਰੇ ਤੇ ਉਸ ਤੋਂ ਬਾਅਦ ਮੈਂ ਦਾ ਮੇਰੇ ਵੱਡੇ ਭਾਈ ਨੇ ਹਰਪ੍ਰੀ ਸਿੰਘ ਹੋਗੀ ਜੀ ਕਾਲਾ ਬਾਈ ਇਹਨਾਂ ਨੇ ਵੀ ਦੇਖੋ ਇਹਨਾਂ ਕੋਲੇ 70-80 ਗੱਡੀਆਂ ਨੇ ਸਾਰਾ ਕੋਸਾ ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਟੀ ਦਾ ਸਵਾਲ ਆ ਮੇਰੀ ਮਿਆ ਮਦਦ ਕਰੋ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਹਿ ਵੀ ਭੇਜਿਆ ਕਿੱਥੋਂ ਆਇਆ ਉਹ ਮੈਂ ਤਾਂ ਦੱਸਦਾ ਵੀ ਕਿੱਥੋਂ ਆਇਆ ਹੁਣ ਮੈਂ ਇਹ ਚਾਉਣਾ ਵੀ ਆ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ ਆ ਕੋਠੀ ਪੇਰੀਆ ਸੰਗਰੂਰ ਚ ਆ ਦੇਖ ਲਓ ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ ਕੋਠੀਆਂ ਬਾਰੇ ਨੇ ਕਿੱਥੋਂ ਆ ਰਹੇ ਨੇ ਵੈਸੇ ਇਹ ਆਮ ਘਰ ਦੀ ਕੁੜੀ ਆ ਕਹਿੰਦੇ ਨੇ ਬੀ ਸਕੂਟਰੀ ਵਾਲੀ ਆ ਉਹ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ ਆਹ ਦੇਖ ਲੋ ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ ਇਹ ਪੈਸੇ ਦੀ ਜੁਨੀਅਨ ਦੀ ਬਰਬਾਦੀ ਕਰ ਰਹੇ ਨੇ ਉਹੀ ਪੈਸੇ ਲਗਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਦੇ ਪਰਚਾ ਹੋਣਾ ਚਾਹੀਦਾ ਉਹਦੇ ਨਾਲ ਵਾਲੇ ਬੰਦਿਆਂ ਦੇ ਹੋਣਾ ਚਾਹੀਦਾ ਜਿਹੜਾ ਨੇ ਮੇਰੇ ਨਾਲੇ ਕੰਮ ਕਰਿਆ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ ਭਗਵੰਤ ਮਾਨ ਜੀ ਨੂੰ ਬੀ ਵੀ ਅਸੀਂ ਉਹ ਵਲੰਟੀਅਰਾਂ ਸੋਡੇ ਜਿਹੜੇ 2014 ਚ ਦੋ ਵਾਰੀ ਤਿੰਨੂ ਜਿੱਤੇ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤੇ ਆ 2022 ਚ ਸਾਨੂੰ ਇਨਸਾਫ ਮਿਲੇ ਸਾਡੇ ਨਾਲ ਇਹ ਬਹੁਤ ਜ਼ਿਆਦੀ ਧੱਕਾ ਹੋ ਰਿਹਾ ਐਸਆਈਟੀ ਹੈ ਨੀ ਪੋਸਦੀ ਹੈ ਕਿ ਜੋਰ ਲਾ ਕੇ ਆਪਾਂ ਜੋਰ ਜਦ ਲਾਇਆ ਤੇ ਇਹਦੇ ਬਿਆਨ ਬਾਜ਼ੀਆਂ ਹੋਈਆਂ ਪਰ ਹਲੇ ਤੱਕ ਜੋ ਰਿਕਾਰਡਿੰਗ 180 ਤੋਂ ਵੱਧ ਜੋ ਰਿਕਾਰਡਿੰਗ ਮਜੀਦ ਕਾਕਾ ਦੇ ਉਹਦੇ ਪਰਿਵਾਰ ਦੇ ਕੋਲ ਹਨ ਜੋ ਕਾਲ ਰਿਕਾਰਡਿੰਗ ਬੀਟਵੀਨ ਗੁਰਪ੍ਰੀਤ ਕਾਕਾ ਤੇ ਨਿਰਿੰਦਰ ਕੌਰ ਉਹ ਹਲੇ ਤੱਕ ਉਹ ਮੰਗੇ ਹੀ ਨਹੀਂ ਔਰ ਇਹ ਜੋ ਐਸਆਈਟੀ ਸਰਕਾਰ ਨੇ ਨਹੀਂ ਲਾਗੂ ਕੀਤੀ ਕਿਉਂਕਿ ਕਾਕਾ ਤੇ ਉਹਦੇ ਪਰਿਵਾਰ ਨੇ ਇੱਕ ਰਿਟ ਪੇਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਔਰ ਉਹ ਜਿਹੜੀ ਸੁਣਵਾਈ ਦੇ ਦਿਨ ਇਹਨਾਂ ਨੇ ਐਸਆਈਟੀ ਫਾਰਮ ਕੀਤੀ ਇਹ ਸਿਰਫ ਕੋਰਟ ਨੂੰ ਦੱਸਣ ਵਾਸਤੇ ਕਿ ਨਹੀਂ ਆਪਾਂ ਕਾਰਵਾਈ ਕਰ ਰਹੇ ਹਾਂ ਅਫਸੋਸ ਤਾਂ ਇਸ ਗੱਲ ਦਾ ਹੈ ਜਿਹਦੇ ਤੋਂ ਮਨਜੀਤ ਸਿੰਘ ਕਾਕਾ ਜੀ ਆਪਣੀ ਜ਼ਿੰਦਗੀ ਮੌਤ ਦਾ ਇਹ ਸੰਘਰਸ਼ ਦੀ ਲੜਾਈ ਲੜ ਰਹੇ ਸੀ। ਕੁੱਤੇ 2 ਦਿਨ ਅੰਡਾਬਸਤ ਰੀਕਾ ਦੇ ਉੱਪਰ ਸਾਰੇ ਸਾਂਝੀਆਂ ਸਾਰੀਆਂ ਪਾਰਟੀਆਂ ਦੇ ਤਰਫੋਂ ਧਰਨੇ ਦਿੱਤੇ ਗਏ। 10 ਦਿਨਾਂ 12 ਦਿਨਾਂ ਤੱਕ ਤਾਂ ਇਹਨਾਂ ਦਾ ਪੁਲਿਸ ਨੇ ਬਿਆਨ ਤੱਕ ਵੀ ਲੈਣ ਦੇ ਲਈ ਨਹੀਂ ਆਈ। ਸਿਰਫ ਬੰਕੇ ਆਈਵਾਸ਼ ਕਰਦੇ ਰਹੀ ਜਾ ਕੇ ਹਸਪਤਾਲਾਂ ਤੋਂ ਜਾ ਕੇ ਕਿ ਵੀ ਇਹ ਅਜੇ ਬਿਆਨ ਦੇਣ ਦੇ ਫਿੱਟ ਨਹੀਂ ਜਦੋਂ ਕਿ ਸਾਰੇ ਪਰਿਵਾਰ ਦੇ ਮੈਂਬਰ ਇਸ ਗੱਲ ਦੇ ਸੀ ਕਿ ਵੀ ਇਹ ਬਿਆਨ ਦੇਣ ਦੇ ਖਾਫਨ ਹੈ ਇਹਨਾਂ ਦਾ ਬਿਆਨ ਤੱਕ ਨਿੱਕ ਤੱਕ ਨਹੀਂ ਲਿਆ ਗਿਆ ਤੇ ਅੱਜ ਜਿਹੜੀ ਸਿਟਾ ਸਿਟ ਤੋਂ ਅਸੀਂ ਕਿਸ ਤਰੀਕੇ ਦੀ ਉਮੀਦ ਕਰ ਸਕਦੇ ਹਾਂ ਇਹ ਵੀ ਪਹਿਲੀ ਵਾਰ ਹੋਇਆ ਕਿ ਜਿਸ ਨੂੰ ਕੋਈ ਦੋਸ਼ ਲਾਏ ਉਸ ਬੰਦੇ ਨੇ ਕਿ ਜਿਸ ਨੇ ਇਹ ਮਾਇੂਸੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਤਿਆਗਣ ਦਾ ਜਿਹਨੇ ਫੈਸਲਾ ਕੀਤਾ ਉਹ ਬੰਦਾ ਕਦੇ ਛੂਟ ਨਹੀਂ ਬੋਲ ਸਕਦਾ ਤੇ ਇਹ ਪਹਿਲੀ ਵਾਰ ਹੋਇਆ ਕਿ ਜਿਸ ਦੇ ਉੱਪਰ ਇਲਜ਼ਾਮ ਲੱਗੇ ਜੋ ਮੁਜਰਮ ਹੈ ਉਹੀ ਜਾ ਕੇ ਪੁਲਿਸ ਦੇ ਕੋਲ ਜਾ ਕੇ ਕਹਿੰਦੇ ਆ ਜੀ ਸਾਨੂੰ ਇਨਸਾਫ ਚਾਹੀਦਾ ਇਹਦੀ ਇਨਕੁਆਇਰੀ ਕਰਨੀ ਚਾਹੀਦੀ ਜਿਹਨੂੰ ਕਹਿੰਦੇ ਨੇ ਕਾਤਲ ਨੇ ਮੁਕਰ ਜਾਣੇ ਦਾ ਨਿਆਢੰਗ ਨਿਕਾਲਾ ਹੈ ਹਰ ਇੱਕ ਸੇ ਪੁੱਛਤਾ ਹੈ ਕਿਸੇ ਕਿਸ ਨੇ ਮਾਰ ਹਟਾਤਾ ਇਹ ਜਿਹੜੀ ਇੱਕ ਹੋਰ ਗੱਲ ਕਹਿਣੀ ਚਾਹੁੰਦੇ ਆ ਕਿ ਸਿਟ ਦੇ ਸਿਟਤਾ ਜਿਵੇਂ ਖੰਨਾ ਸਾਹਿਬ ਨੇ ਵੀ ਦੱਸਿਆ ਸਿਟਤਾ ਇੱਕ ਆਈਵਾਸ਼ ਹੈ ਪਰ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਤੇ ਜਿਹੜੀ ਇਹਾਂ ਦੀ ਪਾਰਟੀ ਹੈ ਇਹ ਗੱਲ ਕਹਿੰਦੇ ਨੇ ਕਿ ਜੇ ਸਾਡੇ ਕੋਲੇ ਕੋਈ ਰਿਕਾਰਡਿੰਗ ਵੀ ਆਉਂਦੀ ਹੈ ਤਾਂ ਉਹਦੇ ਤੇ ਅਸੀਂ ਕਾਰਵਾਈ ਕਰਦੇ ਹਾਂ ਜਿਹੜੀਆਂ ਪਿਛਲੇ ਸਮੇਂ 'ਚ ਗੱਲਾਂ ਹੁੰਦੀਆਂ ਨੇ ਆਪਾਂ ਵਿਧਾਨ ਸਭਾ 'ਚ ਵੀ ਸੁਣਦੇ ਹਾਂ ਪਰ ਜੇ ਤੁਸੀਂ ਦੇਖਿਆ ਜਾਵੇ ਕਾਕੇ ਵੱਲੋਂ ਤਾਂ ਸਿੱਧੀ ਵੀਡੀਓ ਬਣਾ ਕੇ ਇਲਜ਼ਾਮ ਲਾਇਆ ਗਿਆ ਕਿ ਉਹਦੇ ਤੇ ਜਿਹੜਾ ਸਿੱਧਾ ਡਾਇਰੈਕਟ ਕਿਹਾ ਕਿ ਉਹ ਨਾਮ ਲੈ ਕੇ ਕਹੇ ਮਰਨ ਤੋਂ ਪਹਿਲਾਂ ਇਹਨੇ ਕਿ ਮੈਂ ਜਿਹੜਾ ਮੈਂ ਸੁਸਾਈਡ ਕਰਨ ਲੱਗਿਆ ਤੇ ਮੈਨੂੰ ਮੈਂ ਮੇਰੀ ਜਿਹੜਾ ਜ਼ਿੰਮੇਵਾਰ ਹੋਊਗਾ ਤਾਂ ਨਿਰਿੰਦਰ ਕੌਰ ਭਰਾ ਉਹਦਾ ਘਰ ਵਾਲਾ ਤੇ ਬਾਕੀ ਬੰਦਾ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ ਤੇ ਨਾਲ ਹੀ ਉਲਟਾ ਕੀ ਹੋ ਰਿਹਾ ਕਿ ਕਾਕਾ ਜੀ ਨੂੰ ਤੇ ਤੇ ਪਰਿਵਾਰ ਨੂੰ ਨੋਟਿਸ ਭੇਜਿਆ ਗਿਆ ਡੈਫੇਮੇਸ਼ਨ ਦਾ ਨੋਟਿਸ ਭੇਜਤਾ ਤੇ ਨਾਲ ਜਿਹੜੇ ਬੰਦਿਆਂ ਨੇ ਧਰਨਾ ਲਾਇਆ ਇਨਸਾਫ ਦੀ ਮੰਗ ਕਰਨ ਲਈ ਉਹਨਾਂ ਸਾਰਿਆਂ ਤੇ ਕਹਿੰਦੇ ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ ਸੋ ਹਾਲਾਤ ਇਹ ਨੇ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਸੱਥਾਂ ਚੋਂ ਸਾਡੇ ਚੋਂ ਚੱਲਾਂਗੇ ਲੋਕਾਂ ਦੇ ਨੁਮਾਇੰਦੇ ਆ ਅੱਜ ਉਹ ਲੋਕਾਂ ਦੇ ਨੁਮਾਇੰਦਾ ਤਾਂ ਨਹੀਂ ਰੇ ਪਰ ਲੋਕਾਂ ਦੇ ਪਰਚੇ ਦਿਵਾਉਣ ਵਾਲੇ ਤੇ ਗਵਨ ਕਰਨ ਵਾਲੇ ਸਰੂਪ ਬਣ ਗਏ ਨੇ ਅਸੀਂ ਸਿੱਟੇ ਤੋਂ ਇਨਸਾਫ ਨਾ ਮਿਲਿਆ ਤਾਂ ਖੰਨਾ ਸਾਹਿਬ ਨੇ ਇੱਕ ਜਿਹੜੀ ਗੁਰੂ ਇਹ ਅੰਦੋਲਨ ਤੇ ਜਾਰੀ ਰਹੇਗਾ ਜੇ ਅਗਲੇ 2-4 ਦਿਨਾਂ ਚ ਪ੍ਰਸ਼ਾਸਨ ਪੰਜਾਬ ਪ੍ਰਸ਼ਾਸਨ ਆਪਣੀ ਕਾਰਵਾਈ ਨਹੀਂ ਕਰਦੀ ਤੇ ਆਪਾਂ ਫੇਰ ਦੁਬਾਰਾ ਜੋ ਆਪਾਂ ਪਿਛਲੇ 10 ਦਿਨ ਤੋਂ ਕਰਦੇ ਆ ਰਹੇ ਹਾਂ ਸੜਕਾਂ ਤੇ ਉਤਰਨਾ ਆਪਾਂ ਦੁਬਾਰਾ ਉਤਰਾਂਗੇ ਸਾਰੀ ਪਾਰਟੀਆਂ ਦਾ ਇਹ ਫੈਸਲਾ ਹੈ ਕਿ ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਹੈ ਦੂਜਾ ਆਪਾਂ ਕੇਂਦਰ ਸਰਕਾਰ ਤੋਂ ਵੀ ਹੁਣ ਪਾਰਲੀਮੈਂਟ ਦਾ ਸੈਸ਼ਨ ਔਨ ਹੈ ਤੇ ਅਗਲੇ ਹਫਤੇ ਮੈਂ ਇਹਨਾਂ ਨੂੰ ਟਾਈਮ ਦੇਣਾਂ ਦੀ ਕੋਸ਼ਿਸ਼ ਕਰ ਰਿਹਾ ਕਿ ਕੇਂਦਰ ਸਰਕਾਰ ਤੋਂ ਵੀ ਇਹਦੇ ਉੱਤੇ ਜਾਂਚ ਹੋ ਸਕਦੀ ਹੈ ਜਾਂਚ ਬੇਸ਼ੱਕ ਮਜੀਦ ਤੇ ਸ਼ੁਰੂ ਹੋ ਜਾਏ ਕਿ ਜੀ ਪੈਸਾ ਕਿੱਥੇ ਆਇਆ ਸਾਨੂੰ ਉਹਦਾ ਕੋਈ ਡਰ ਨਹੀਂ ਹੈ ਕਿਉਂਕਿ ਸਾਨੂੰ ਪਤਾ ਹੈ ਕਿ ਇਹਨੇ ਵਿਚਾਰੇ ਨੇ ਛੋਟਾ ਛੋਟਾ ਪੈਸੇ ਇਕੱਠੇ ਕਰਕੇ ਇਹ ਪੈਸਾ ਪੂਰਾ ਇਕੱਠਾ ਕੀਤਾ ਤੇ ਆਪਾਂ ਸੈਂਟਰਲ ਗਵਰਨਮੈਂਟ ਤੋਂ ਵੀ ਜਾਂਚ ਕਰਾਉਣ ਦੀ ਮੰਗ ਕਰਾਂਗੇ ਆ ਬਲੈਕ ਮਨੀ ਐਕਟ ਦੇ ਰੇਟ ਇਹ ਪੈਸਾ ਇਕੱਠਾ ਕਿਵੇਂ ਹੋਇਆ ਔਰ ਜਾ ਰਿਹਾ ਕਿੱਥੇ ਸੀ ਔਰ ਉਹ ਰਿਕਾਰਡਿੰਗਸ ਇਨਕਮ ਟੈਕਸ ਡਿਪਾਰਟਮੈਂਟ ਦੇ ਸਾਹਮਣੇ ਆਪਾਂ ਪੇਸ਼ ਕਰਾਂਗੇ ਜੇ ਕੇਂਦਰ ਸੂਬੇ ਦੀ ਸਰਕਾਰ ਕੋਈ ਕੰਮ ਨਹੀਂ ਕਰਦੀ। ਹਾਂ ਉਹਦੇ ਤੇ ਇਹ ਵੀ ਬੀ ਕਹਿੰਦੇ ਨੇ ਵੀ ਮੈਂ ਕਸਮ ਚਾਖਦੀ ਆਂ ਬੱਚੇ ਦੀ ਉਹ ਸਾਰੀਆਂ ਮੈਂ ਵੀ ਦੇਖੀ ਵੀਡੀਓ ਠੀਕ ਹੋਣ ਤੋਂ ਬਾਅਦ ਮੈਨੂੰ ਦਿਖਾਈ ਗਈ ਹੈ ਵੀ ਉਹ ਐਂ ਕਹਿ ਰਹੀ ਬੀਬੀ ਜੀ ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖੰਨੇ ਮੈਂ ਵੀ ਬੱਚੇ ਦੀ ਕਸਮ ਖੰਨਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ ਰੋੜੇ ਵਾਲੇ ਸੰਤਾਂ ਨੇ ਮੈਂ ਛੋੜੀ 7 ਦਿਨ ਬੇਟ ਕਰੂੰਗਾ ਉੱਥੇ ਆ ਕੇ ਬਕਾਇਦਾ ਤੁਸੀਂ ਕਹਿਦੇ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਦੇ ਤੇ ਅਸੀਂ ਇੱਕ ਆ ਇੱਕ ਸਾਰੇ ਘਰ ਨਾ ਘਰ ਮੇਰਾ ਹੱਥ ਨਹੀਂ ਹੈਗਾ ਮੈਡਮ ਕਹਿ ਦੇਵੇ ਵੀ ਅਸੀਂ ਪੈਸੇ ਲੈਤੇ ਨਹੀਂ ਕਾਕੇ ਤੋਂ ਜਾਂ 3 ਲੱਖ ਰੁਪਏ ਤੋਂ ਫੜਿਆ ਨਹੀਂ ਤੇ ਅਸੀਂ 5 ਦਿਨ ਘਰੇ ਨਹੀਂ ਰੱਖਿਆ 21 ਤਰੀਕ ਨੂੰ ਲੈ ਕੇ ਨਹੀਂ ਗਏ ਤੇ 24 ਤਰੀਕ ਨੂੰ ਵਾਪਸ ਨਹੀਂ ਕਰੇ ਅਸੀਂ ਪੈਸੇ ਜਿਨ੍ਹਾਂ ਦਾ ਬਕਾਇਦਾ ਮੇਰੇ ਕੋਲੇ ਰਿਕਾਰਡ ਵੀ ਆ ਸਾਰਾ ਕੁਛ ਆ ਵੀਡੀਓ ਵੀ ਆ ਉਹ ਬੀਬਾ ਆ ਕੇ ਉੱਥੇ ਗੁਟ ਬਾਬੇ ਪਹਿਲਾਂ ਵੀ ਦੇ ਕੋਈ ਇਹਨਾਂ ਨੇ ਗੁਟਕਾ ਸਾਭ ਦੀ ਸੌਂ ਖਾ ਕੇ ਝੂਠ ਬੋਲਿਆ ਕੋਈ ਇਹਨਾਂ ਦਾ ਬਸ ਬਸ ਨਹੀਂ ਉੱਥੇ ਆ ਕੇ ਰੋੜੇ ਵਾਲ ਸੰਤਾਂ ਨੇ ਮੈਨੂੰ ਵੀ ਬਸਬਾਸ ਆ ਬੀਬਾ ਜੀ ਵੀ ਮੰਨਦੇ ਨੇ ਉੱਥੇ ਆ ਕੇ ਸੌਂ ਖਾ ਕੇ ਕਹਿ ਦੇਣ ਵੀ ਅਸੀਂ ਆ ਗੱਲਾਂ ਹੋਈਆਂ ਨਹੀਂ ਉਹ ਗੱਲ ਤੇ ਮੈਂ ਉਹਨਾਂ ਤੋਂ ਕਿਤੇ ਮਰਜੀ ਮੈਨੂੰ ਕਹਿ ਦੇਣ ਮੈਂ ਉੱਥੇ ਮਾਫੀ ਮੰਗਣ ਨੂੰ ਤਿਆਰ ਆ ਜੇ ਬੈਲਾ ਉਹ ਮੇਰੇ ਨਾਲ ਇਹ ਗੱਲ ਕਰਦੇ ਵੀ ਉੱਥੇ ਆ ਕੇ ਮੰਗਣ ਪਹਿਲਾਂ ਉੱਥੇ ਆ ਕੇ ਕਹਿਣ ਵੀ ਹਾਂ ਵੀ ਇਹ ਗੱਲਾਂ ਹੋਈਆਂ ਨਹੀਂ ਸਾਡੀ ਇੱਕ ਹਫ਼ਤੇ ਲਈ ਇਹਦਾ ਕਹਿਣਾ ਕਿ ਇੱਕ ਹਫ਼ਤਾ ਮੈਂ ਜਿਹੜੇ ਸੰਤ ਨੇ ਰੋੜੇ ਵਾਲੇ ਉਹ ਸਥਾਨ ਤੇ ਬੀਬਾ ਦੀ ਵੇਟ ਕਰੂੰਗਾ ਪੂਰਾ ਇੱਕ ਹਫ਼ਤਾ ਰੋਜ਼ ਆਇਆ ਕਿਉਂਕਿ ਬੀਬਾ ਜੀ ਐਮਐਲਏ ਨੇ ਬਿਜ਼ੀ ਜ਼ਿਆਦਾ ਹੁੰਦੇ ਨੇ ਕੰਮਕਾਰ ਹੁੰਦਾ ਕਈ ਵਾਰ ਬਦਦਾ ਟਾਈਮ ਨਹੀਂ ਲੱਗਦਾ ਸੋ ਬੀਬਾ ਜੀ ਨੇ ਉਹ ਇਹਦਾ ਇਹ ਹੈ ਕਿ ਮੈਂ ਉੱਥੇ ਜਾਊਂਗਾ ਮੈਂ ਉੱਥੇ ਬਹਿ ਕੇ ਸੌਂ ਖਾਊਂਗਾ ਤੁਸੀਂ ਵੀ ਸੌਂ ਖਾ ਲਿਓ ਜੇ ਮੈਂ ਝੂਠਾ ਹੋਇਆ ਤਾਂ ਇਹ ਕਹਿੰਦਾ ਵੀ ਮੈਂ ਉਸ ਦੀ ਮਾਫੀ ਜਨਤਕ ਤੌਰ ਤੇ ਮੰਗੂਗਾ ਨਹੀਂ ਫਿਰ ਵੀ ਬਹੁਤਾ ਜਵਾਬ ਦੇ ਬਸ ਆ ਗੱਲ ਬਾਤ